ਪੰਜਾਬ ਪੁਲਿਸ ਹੁਣ ਚੰਡੀਗੜ੍ਹ ਦੀ ਤਰਜ਼ ਤਰ੍ਹਾਂ ਜਗ੍ਹਾ ਜਗ੍ਹਾ ਕੈਮਰੇ ਲਗਾ ਰਹੀ ਹੈ ਤੇ ਦੂਜੇ ਪਾਸੇ ਚਲਾਨ ਆਨਲਾਈਨ ਹੋ ਰਹੇ ਨੇ ਤੇ ਹੁਣ ਟ੍ਰੈਫਿਕ ਨਿਯਮਾਂ ਦੀ ਪਾਲਣਾ ਹੋਣੀ ਸ਼ੁਰੂ ਹੋ ਗਈ ਹੈ, ਕਿਉਂਕਿ ਜਿਸ ਤਰੀਕੇ ਦੀ ਸਖਤਾਈ ਮੋਹਾਲੀ ਦੇ ਵਿੱਚ ਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਵਧਾਈ ਗਈ ਹੈ। ਇਸ ਨੂੰ ਲੈ ਕੇ ਡੀਐਸਪੀ ਕਰਨੈਲ ਸਿੰਘ ਸਾਡੇ ਨਾਲ ਨੇ। ਸਰ, ਚੰਡੀਗੜ੍ਹ ਦੀ ਤਰਜ਼ ਦੇ ਉੱਤੇ ਜਿਸ ਤਰੀਕੇ ਨਾਲ ਤੁਸੀਂ ਪਹਿਲਾਂ ਵੀ ਦੱਸਿਆ ਸੀ ਕਿ ਕਾਫੀ ਜਿਹੜੇ ਕੈਮਰੇ, ਕਾਫੀ ਲਾਈਟਾਂ ਦੇ ਉੱਤੇ ਆਪਾਂ ਟ੍ਰੈਫਿਕ ਲਾਈਟਾਂ ਹੋਰ ਵਧਾਈਆਂ ਨੇ, ਤਾਂ ਲਗਾਤਾਰ ਚਲਾਨ ਆਨਲਾਈਨ ਆ ਰਹੇ ਨੇ ਤੇ ਚਲਾਨਾਂ ਦੀ ਗਿਣਤੀ ਵਧ ਰਹੀ ਹੈ ਤੇ ਲੋਕ ਅਵੇਅਰ ਵੀ ਹੋ ਰਹੇ ਨੇ ਕਿ ਹਾਂ, ਹੁਣ ਚਲਾਨ ਆਏਗਾ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਸ਼ੁਰੂ ਕਰ ਗਏ ਨੇ। ਕਿੰਨਾ ਕੁ ਫਰਕ ਪਿਆ ਪਹਿਲਾਂ ਨਾਲੋਂ ਐਕਸੀਡੈਂਟਾਂ ਦੇ ਵਿੱਚ ਜਾਂ ਫਿਰ ਨਿਯਮਾਂ ਨੂੰ ਲੈ ਕੇ?
ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਜੀ ਦੇ ਦਿਸ਼ਾ ਨਿਰਦੇਸ਼, ਜਿਹੜਾ ਕਿ ਸਾਡੀ ਜਿਹੜੀ ਟੀਮ ਹੈ, ਇੱਕ ਤਾਂ ਜਾਗਰੂਕਤਾ ਲਈ ਲਗਾਤਾਰ ਮੁਹਿੰਮ ਸਾਡੀ ਉਹ ਜਾਰੀ ਆ, ਜਿਹਦੇ ਨਾਲ ਜਿੱਦਾਂ ਤੁਸੀਂ ਦੱਸ ਰਹੇ ਆ ਕਿ ਉਹਦੇ ਨਾਲ ਪਹਿਲਾਂ ਨਾਲੋਂ ਲੋਕੀ ਜਾਗਰੂਕ ਹੋਏ ਆ, ਚਲਾਨ ਜਿਹੜੇ ਆ ਉਹ ਜਿੰਨੇ ਪਹਿਲਾਂ ਹੁੰਦੇ ਸੀ ਉਸ ਤੋਂ ਕਾਫੀ ਘੱਟ ਹੋ ਰਿਹਾ। ਜਿਸ ਤਰ੍ਹਾਂ ਕਿ ਆਨਲਾਈਨ ਚਲਾਨ ਆ, ਉਹ ਜਦੋਂ ਹੁਣ ਇੱਕ ਵਾਰ ਦੋ ਵਾਰ ਚਲਾਨ ਹੋ ਗਏ, ਹੁਣ ਐਂ ਲੱਗਦਾ ਵੀ ਮਤਲਬ ਆਪਾਂ ਕਿਤੇ ਛੁਪ ਕੇ ਭੱਜ ਨਹੀਂ ਸਕਦੇ ਵੀ ਕੈਮਰਿਆਂ ਦੀ ਨਿਗਾਹ 'ਚ ਆ। ਤਾਂ ਹੁਣ ਇੱਕ ਤਾਂ ਜੈਬਰਾ ਕ੍ਰੋਸਿੰਗ ਜਿਹੜੀ ਪੈਦਲ ਯਾਤਰੀਆਂ ਲੰਘਣਾ ਹੁੰਦਾ ਸੀ, ਉੱਥੇ ਜਾ ਕੇ ਖੜ੍ਹ ਜਾਂਦੇ ਸੀ। ਜਦੋਂ ਚਲਾਨ ਆਉਣੇ ਸ਼ੁਰੂ ਹੋ ਗਏ, ਹੁਣ ਡਰਦੇ ਉਹ ਬੈਕ ਤੇ ਹੀ ਖੜ੍ਹਦੇ ਆ। ਦੂਜਾ, ਓਵਰ ਸਪੀਡ ਨਹੀਂ ਚਲਾਉਂਦੇ, ਕਿਉਂਕਿ ਓਵਰ ਸਪੀਡ ਦੇ ਕੈਮਰੇ ਲੱਗ ਚੁੱਕੇ ਆ। ਤਾਂ ਹੁਣ ਜਿਹੜੇ ਲੋਕ ਆ ਉਹ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰ ਰਹੇ ਆ, ਬਹੁਤ ਪਹਿਲਾਂ ਨਾਲੋਂ ਫਰਕ ਪੈ ਗਿਆ। ਜਿੱਦਾਂ ਕਿ ਲੋਕੀ ਪਹਿਲਾਂ ਹੁੰਦਾ ਸੀ ਨਾ ਵੀ ਚੰਡੀਗੜ੍ਹ ਦੀ ਐਂਟਰੀ ਤੋਂ ਡਰਦੇ, ਹੁਣ ਉਹਨਾਂ ਨੂੰ ਲੱਗਦਾ ਕਿ ਮੋਹਾਲੀ ਪਹੁੰਚ ਗਏ ਹਾਂ ਤੇ ਚਲਾਨ ਹੋਣਾ ਹੀ ਹੋਣਾ। ਸੋ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਇਹ ਅਪੀਲ ਕਰਦਾ, ਐ ਨਾ ਸੋਚੋ ਕਿ ਇਹ ਪੁਲਿਸ ਦੇ ਡਰ ਤੋਂ ਜਾਂ ਚਲਾਨ ਦੇ ਡਰ ਤੋਂ ਆਪਾਂ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਹੈ। ਨਹੀਂ, ਇਹ ਪਤਾ ਹੋਣਾ ਚਾਹੀਦਾ ਕਿ ਆਪਣੀ ਸੇਫਟੀ ਲਈ ਆ। ਜਿਸ ਤਰ੍ਹਾਂ ਕਿ ਹੈਲਮਟ ਆ, ਉਹ ਆਪਣੀ ਜਾਨ ਬਚਾਉਂਦਾ ਜੇ ਐਕਸੀਡੈਂਟ ਹੋ ਗਿਆ, ਚੰਗੀ ਕੰਪਨੀ ਦਾ ਔਰ ਉਹਦੇ ਥੱਲੇ ਲੌਕ ਲੱਗਾ ਹੋਣਾ ਚਾਹੀਦਾ। ਸੀਟ ਬੈਲਟ ਉਹ ਦੇਖੋ ਬਹੁਤ ਵੱਡਾ ਬਚਾਅ ਕਰਦੀ ਹੈ। ਜੇ ਤਾਂ ਸੇਫਟੀ ਏਅਰ ਬੈਗ ਹੈ ਉਹ ਖੁੱਲ੍ਹਣਗੇ ਤਾਂ ਹੀ ਜੇ ਸੀਟ ਬੈਲਟ ਲੱਗੀ ਹੋਊਗੀ। ਜੇ ਸੇਫਟੀ ਏਅਰ ਬੈਗ ਨਹੀਂ ਵੀ ਹੈ ਤਾਂ ਵੀ ਉਹ ਬਹੁਤ ਵੱਡਾ ਬਚਾਅ ਕਰਦੀ ਹੈ ਐਕਸੀਡੈਂਟ ਦੇ ਦੌਰਾਨ। ਅਸੀਂ ਜਦੋਂ ਅਕਸਰ ਦੇਖਦੇ ਹਾਂ ਕਿ ਜਿਨ੍ਹਾਂ ਦੇ ਸੀਟ ਬੈਲਟ ਲੱਗੀ ਉਹਨਾਂ ਦਾ ਬਹੁਤ ਵੱਡਾ ਬਚਾਅ ਹੋ ਜਾਂਦਾ ਔਰ ਲੋਕ ਜਿਹੜੇ ਰੋਂਗ ਸਾਈਡ ਚੱਲਦੇ ਸੀ ਉਹ ਵੀ ਲੋਕ ਹੁਣ ਨਹੀਂ ਚੱਲਦੇ। ਔਰ ਮੇਰੀ ਅਪੀਲ ਹੈ ਕਿ ਰੋਂਗ ਸਾਈਡ ਨਹੀਂ ਚੱਲਣਾ ਚਾਹੀਦਾ, ਜੇ 100-200 ਮੀਟਰ ਅੱਗੇ ਜਾ ਕੇ ਡਿਵਾਈਡਰ ਹੈ ਉੱਥੋਂ ਮੁੜ ਕੇ ਆਉਣਾ ਚਾਹੀਦਾ। ਔਰ ਡਰਿੰਕ ਕਰਕੇ ਡਰਾਈਵਿੰਗ ਨਹੀਂ ਕਰਨੀ ਚਾਹੀਦੀ। ਸਾਡੇ ਸਪੈਸ਼ਲ ਜਿਹੜੇ ਆ ਨਾਕਾਬੰਦੀ ਕੀਤੀ ਜਾਂਦੀ ਆ, ਜੇ ਕੋਈ ਡਰਿੰਕ ਕਰਕੇ ਡਰਾਈਵਿੰਗ ਕਰਦਾ ਉਹਦਾ ਵਹੀਕਲ ਵੀ ਬਾਊਂਡ ਕੀਤਾ ਜਾਂਦਾ। ਔਰ ਮੇਰੀ ਅਪੀਲ ਹੈ ਕਿ ਟ੍ਰੈਫਿਕ ਦੇ ਨਿਯਮਾਂ ਦੀ ਜਿਹੜੀ ਪਾਲਣਾ ਉਹ ਚਲਾਨ ਤੋਂ, ਪੁਲਿਸ ਦੇ ਡਰ ਤੋਂ ਨਹੀਂ, ਆਪਣੀ ਸੇਫਟੀ ਲਈ ਕਰਨ।
ਸਰ, ਜਿਸ ਤਰੀਕੇ ਨਾਲ ਮਾਰਕੀਟਾਂ ਦੇ ਵਿੱਚ ਕਈ ਜਗ੍ਹਾ ਨੋ ਪਾਰਕਿੰਗ ਦੇ ਵਿੱਚ ਗੱਡੀਆਂ ਖੜ੍ਹ ਕਰ ਲੈਂਦੇ ਨੇ ਲੋਕ, ਤਾਂ ਮੁੱਲਾਂਪੁਰ ਇਲਾਕੇ ਦੀ ਗੱਲ ਕਰੀਏ ਜਾਂ ਹੋਰ ਪਾਸੇ ਵੀ ਸੁਖਵਿੰਦਰ ਸਿੰਘ ਆਏ ਨੇ ਤੇ ਕਾਫੀ ਉਹਨਾਂ ਨੇ ਆਉਂਦੇ ਸਾਰ ਹੀ ਕਾਫੀ ਜਿਹੜੀਆਂ ਨੋ ਪਾਰਕਿੰਗ ਗੱਡੀਆਂ ਖੜ੍ਹੇ ਚਲਾਨ ਵੀ ਹੋਏ ਨੇ ਤੇ ਰੇਹੜੀ ਫੜੀਆਂ ਪਾਸੇ ਹਟਾਈਆਂ ਗਈਆਂ। ਤਾਂ ਕਿਤੇ ਨੋ ਪਾਰਕਿੰਗ ਦੇ ਕਈ ਜਗ੍ਹਾ ਲੋੜ ਹੈ ਕਿ ਜਿਹੜੇ ਇਸ ਤਰੀਕੇ ਦੇ ਬੋਰਡ ਲਗਾਏ ਜਾਣ, ਲੋਕਾਂ ਨੂੰ ਪਤਾ ਲੱਗ ਸਕੇ, ਅਵੇਅਰ ਹੋ ਸਕਣ ਕਿ ਇੱਥੇ ਪਾਰਕਿੰਗ ਨਹੀਂ ਅਸੀਂ ਕਰਨੀ, ਇੱਥੇ ਤੁਹਾਡਾ ਚਲਾਨ ਹੋਏਗਾ। ਤੇ ਪਾਰਕਿੰਗ ਦੀ ਸੁਵਿਧਾ ਵਾਸਤੇ ਕੀ ਪ੍ਰਬੰਧ ਕੀਤੇ ਜਾ ਰਹੇ ਨੇ?
ਦੇਖੋ, ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਹ ਅਪੀਲ ਕਰਦਾ, ਕਿ ਜਿੱਥੇ ਗੱਡੀਆਂ ਦੀ ਲੋੜ ਹੈ, ਉੱਥੇ ਤੇ ਗੱਡੀ ਲੈ ਕੇ ਆਉਣ, ਨਹੀਂ ਤਾਂ ਲੋਕ ਜਿਹੜਾ ਆ ਟੂ ਵੀਲਰ ਜਾਂ ਸਾਈਕਲ ਦੀ ਵਰਤੋਂ ਕਰਨ, ਤਾਂ ਕਿ ਜਿਹੜੇ ਗਲਤ ਪਾਰਕਿੰਗ ਕਰਨਗੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਣਾ, ਉਹਨਾਂ ਦੇ ਚਲਾਨ ਹੋਣਗੇ ਹੋਣਗੇ। ਸੋ ਅਸੀਂ ਸੰਬੰਧਿਤ ਡਿਪਾਰਟਮੈਂਟ ਨੂੰ ਲਿਖ ਕੇ ਭੇਜਿਆ ਜਾਂਦਾ ਕਿ ਜਿੱਥੇ ਕਿਤੇ ਨੋ ਪਾਰਕਿੰਗ ਦੇ ਬੋਰਡ ਲੱਗਣ ਲਈ ਆ। ਸੋ ਅਕਸਰ ਜਿੱਥੇ ਜਿੱਥੇ ਕੋਈ ਟ੍ਰੈਫਿਕ ਦੀ ਕਿਸੇ ਚੀਜ਼ ਦੀ ਲੋੜ ਹੈ, ਰਿਫਲੈਕਟਰ ਬੋਰਡ ਦੀ ਲੋੜ ਹੈ, ਉਹ ਅਕਸਰ ਮੇਰੇ ਜਿਹੜੇ ਇੰਚਾਰਜ ਆ ਔਰ ਮੈਂ ਖੁਦ ਵੀ ਦੇਖ ਕੇ ਉੱਥੇ ਸੰਬੰਧਿਤ ਡਿਪਾਰਟਮੈਂਟ ਨੂੰ ਲਿਖ ਕੇ ਉਹ ਅਸੀਂ ਕਰਾਈਦੇ ਆ। ਜੇ ਕਿਤੇ ਜ਼ਰੂਰਤ ਹੋਰ ਵੀ ਕਿਤੇ ਲੱਗਦੀ, ਅਸੀਂ ਉਹ ਜ਼ਰੂਰ ਬੋਰਡ ਲਗਵਾਉਣ ਲਈ।
ਦੋ ਤਿੰਨ ਲਾਈਟਾਂ ਜਿਹੜੀਆਂ ਟ੍ਰੈਫਿਕ ਲਾਈਟਾਂ ਬੰਦ ਪਈਆਂ ਨੇ, ਉਸ ਵਾਸਤੇ ਜ਼ਰੂਰ ਤੁਸੀਂ ਗਮਾਡਾ ਨੂੰ ਜ਼ਰੂਰ ਇੱਕ ਚਿੱਠੀ ਲਿਖੋ, ਚਾਹੇ ਫੋਨ ਕਾਲ ਰਾਹੀਂ ਉਹਨਾਂ ਨੂੰ ਦੱਸ ਦਿਓ ਕਿ ਇੱਕ ਤਾਂ ਬੂਥਗੜ੍ਹ ਲਾਈਟਾਂ, ਦੂਜੇ ਪਾਸੇ ਮੈਕਸ ਲਾਈਟਾਂ ਦੇ ਉੱਤੇ ਕਾਫੀ ਐਕਸੀਡੈਂਟ ਵਾਪਰਦੇ ਨੇ। ਇੱਕ ਕੈਮਰੇ ਦੀ ਬਹੁਤ ਲੋੜ ਹੈ। ਜਦੋਂ ਗੱਡੀ ਕੋਈ ਫੇਟ ਕਰਕੇ ਮਾਰ ਕੇ ਜਾਂਦੀ ਹੈ ਤਾਂ ਉਸ ਤੋਂ ਬਾਅਦ ਉਹਨੂੰ ਟਰੇਸ ਕਰਨਾ ਬੜਾ ਮੁਸ਼ਕਲ ਹੁੰਦਾ ਪੁਲਿਸ ਕੋਲ, ਤਾਂ ਕਾਫੀ ਐਕਸੀਡੈਂਟ ਪਹਿਲਾਂ ਵੀ ਵਾਪਰੇ ਨੇ, ਤਾਂ ਇਸ ਵਾਸਤੇ ਜ਼ਰੂਰ ਅੱਗੇ ਗਮਾਡਾ ਨੂੰ ਤੁਸੀਂ ਕਿਸ ਤਰੀਕੇ ਦੀ
ਬਿਲਕੁਲ, ਜਿੱਦਾਂ ਹੋ ਸਕਦਾ ਇਹਦੇ ਬਾਰੇ ਮੈਂ ਪਹਿਲਾਂ ਲੈਟਰ, ਮੈਨੂੰ ਹੁਣ ਯਾਦ ਨਹੀਂ, ਪੂਰੇ ਜ਼ਿਲ੍ਹੇ ਭਰ 'ਚ ਲਿਖ ਕੇ ਜਿਹੜੀ ਆ ਮੰਥਲੀ ਰੋਡ ਸੇਫਟੀ ਦੀ ਮੀਟਿੰਗ ਹੁੰਦੀ ਹੈ, ਡੀਸੀ ਮੈਮ ਜੀ ਕਰਦੇ ਆ, ਤਾਂ ਉਹ ਉਹਦੇ ਵਿੱਚ ਲਿਖ ਕੇ ਭੇਜਿਆ ਜਾਂਦਾ ਔਰ ਜਿਹੜੀ ਕੋਈ ਕਮੀ ਪੇਸ਼ੀ ਜਿੱਥੇ ਲੱਗਦਾ ਲਾਈਟ ਖਰਾਬ ਹੈ, ਉਹ ਲਿਖ ਕੇ ਭੇਜ ਕੇ ਠੀਕ ਕਰਾਈ ਜਾਊ।
ਰਿਫਲੈਕਟਰਾਂ ਦੀ ਮੁਹਿੰਮ ਹੋਏਗੀ ਸ਼ੁਰੂ? ਜਿਸ ਤਰੀਕੇ ਨਾਲ ਅਵਾਰਾ ਪਸ਼ੂ ਨੇ, ਇਹ ਗਲੇ 'ਚ ਤੁਸੀਂ ਰਿਫਲੈਕਟਰ ਪਟਾ ਜਿਹਾ ਪਾਉਂਦੇ ਹੋ, ਉਹ ਤੋਂ ਬਾਅਦ ਪਤਾ ਲੱਗ ਜਾਂਦਾ ਹੈ।
ਹਾਂ, ਇਹ ਹੁਣ ਵੀ ਅਸੀਂ ਜਿਹੜੇ ਆ ਵੱਖ-ਵੱਖ ਐਨਜੀਓ ਦੇ ਸਹਿਯੋਗ ਨਾਲ ਇੱਕ ਤਾਂ ਰੋਜ਼ਾਨਾ ਅਸੀਂ ਕਿਰੇ ਰਿਫਲੈਕਟਰ ਲਗਾ ਰਹੇ ਹਾਂ ਵਹੀਕਲਾਂ ਤੇ, ਤੇ ਔਰ ਅਵਾਰਾ ਪਸ਼ੂਆਂ ਦੇ ਵੀ ਅਸੀਂ ਜਿਹੜੇ ਆ ਉਹ ਗਲਿਆਂ ਦੇ ਵਿੱਚ ਪੱਟੇ ਪਵਾ ਰਹੇ ਹਾਂ, ਤਾਂ ਕਿ ਰਾਤ ਨੂੰ ਕਈ ਵਾਰ ਪਸ਼ੂ ਖੜਾ ਹੁੰਦਾ ਜਾਂ ਬੈਠਾ ਹੁੰਦਾ, ਉਹਦਾ ਪਤਾ ਲੱਗ ਸਕੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਡੀਐਸਪੀ ਕਰਨੈਲ ਸਿੰਘ ਸੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਲਗਾਤਾਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਸੀ ਲੋਕ, ਹੁਣ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਸ਼ੁਰੂ ਕਰ ਗਏ ਨੇ, ਕਿਉਂਕਿ ਸੀਸੀਟੀਵੀ ਕੈਮਰੇ ਦੇ ਵਿੱਚ ਪੂਰਾ ਮੋਹਾਲੀ ਸ਼ਹਿਰ ਕੈਦ ਹੋ ਚੁੱਕਾ ਹੈ, ਤਾਂ ਬੰਦਾ ਹੁਣ ਰੋਂਗ ਸਾਈਡ ਜਾਂ ਫਿਰ ਟ੍ਰੈਫਿਕ ਲਾਈਟਾਂ ਦੀ ਉਲੰਘਣਾ ਨਹੀਂ ਕਰਦਾ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਤੇਜ ਸਿੰਘ।